ਹਾਂਜੀ, ਹੁਣ ਤੱਕ ਦੀ ਵੱਡੀ ਅਤੇ ਅਹਿਮ ਖਬਰ ਸਾਂਝੀ ਕਰਨ ਜਾ ਰਹੇ ਹਾਂ। ਸਰਬਜੀਤ ਕੌਰ ਜਿਹੜੀ ਪਾਕਿਸਤਾਨ ਦੇ ਵਿੱਚ ਹੁਣ ਉਹਨੇ ਨਿਕਾਹ ਕਰਾ ਲਿਆ, ਨਵੀਂ ਵੀਡੀਓ ਉਹਦੀ ਸਾਹਮਣੇ ਆਈ ਆ ਆਪਣੇ ਵਕੀਲ ਦੇ ਨਾਲ। ਤੇ ਹੁਣ ਉਹਦਾ ਬਿਆਨ ਕੀ ਆ? ਉਹਦੇ ਬਿਆਨ ਸਿੱਧੇ ਇਹੀ ਆਉਂਦੇ ਜਿਹੜੀ ਕਿ ਇੱਕ ਪਹਿਲਾਂ ਪਾਕਿਸਤਾਨ ਦੇ ਵਿੱਚ ਇਹ ਸਿੱਖ ਜਥੇ ਨਾਲ ਜਾਂਦੀ ਆ ਤੇ ਉੱਥੇ ਜਾ ਕੇ ਵਿਆਹ ਕਰਵਾ ਲੈਂਦੀ ਆ, ਤੇ ਬਾਅਦ ਦੇ ਵਿੱਚ ਵੀਡੀਓ ਵਾਇਰਲ ਹੁੰਦੀਆਂ ਵੀ ਜੀ ਮੇਰਾ ਇੱਥੇ ਰਹਿਣ ਦਾ ਕੋਈ ਤੁਕ ਨਹੀਂ ਤੇ ਮੈਂ ਇੱਥੇ ਨਹੀਂ ਰਹਿ ਸਕਦੀ, ਮੈਨੂੰ ਭਰਾ ਭਾਰਤ ਬੁਲਾ ਲਿੱਤਾ ਜਾਵੇ। ਬਹੁਤ ਵੀਡੀਓ ਵਾਇਰਲ ਹੋ ਰਹੀਆਂ ਸੀ ਵੀ ਜੋ ਸਰਬਜੀਤ ਕੌਰ ਇੰਡੀਆ ਦੇ ਵਿੱਚੋਂ ਇੱਧਰੋਂ ਜਥੇ ਨਾਲ ਜਾਂਦੀ ਹੈ, ਸਿੱਖ ਜਥੇ ਨਾਲ, ਤੇ ਪਰ ਉੱਧਰ ਜਾ ਕੇ ਵਿਆਹ ਕਰਵਾ ਲੈਂਦੀ ਆ ਆਪਣਾ, ਤੇ ਉੱਧਰਲੇ ਲੋਕਾਂ ਦਾ ਨਿਕਾਹ ਕਹਿਣਾ ਗਾ ਤੇ ਆਪਾਂ ਪੰਜਾਬੀ 'ਚ ਵਿਆਹ ਕਹਿ ਦਿੰਦੇ ਹਾਂ, ਹਨਾ। ਤੇ ਉੱਧਰ ਜਾ ਕੇ ਜਿਹੜੀ ਇਹ ਰਿਲੇਸ਼ਨ ਦੇ ਵਿੱਚ ਫਸ ਜਾਂਦੀ ਆ। ਫਿਰ ਕੁਝ ਸਮੇਂ ਬਾਅਦ ਸਰਬਜੀਤ ਕੌਰ ਦੀਆਂ ਵੀਡੀਓ ਜਦੋਂ ਫਿਰ ਤੋਂ ਸਾਹਮਣੇ ਆਉਂਦੀਆਂ, ਕਹਿੰਦੀ ਹੈ ਵੀ ਮੈਂ ਇੱਧਰ ਨਹੀਂ ਰਹਿ ਸਕਦੀ, ਤਾਂ ਉੱਧਰਲੀ ਸਰਕਾਰ ਵੀ ਅਲਾਉਡ ਨਹੀਂ ਹੈਗੀ ਸੀ ਰੱਖਣ ਨੂੰ ਉਹਨੂੰ, ਉਹ ਵੀ ਵਾਪਸ ਭੇਜਣਾ ਚਾਹੁੰਦੇ ਸੀ। ਪਰ ਹੁਣ ਨਵੀਂ ਵੀਡੀਓ ਫਿਰ ਤੋਂ ਸਾਹਮਣੇ ਆ ਗਈ ਆਪਣੇ ਵਕੀਲ ਦੇ ਨਾਲ। ਉਹਦੀ ਵੀਡੀਓ ਅਸੀਂ ਹੁਣੀ ਦੇਖੀ ਹੈ ਪੀਟੀਸੀ ਨਿਊਜ਼ ਚੈਨਲ ਤੇ, ਜਿਹਦੇ ਵਿੱਚ ਉਹਦੇ ਬੰਨਿਓ ਹੁਣ ਇਹ ਕਹਿਣਾ ਵੀ ਚਾਹੇ ਹੁਣ ਮੈਂ ਇੱਧਰ ਸੁੱਖ ਰਮ ਸੁੱਖ 'ਚ ਰਵਾਂ, ਚਾਹੇ ਦੁੱਖ 'ਚ ਰਵਾਂ, ਮੈਂ ਇੱਧਰ ਹੀ ਰਹਿਣਾ। ਤੇ ਵੱਡੀ ਗੱਲ ਇਹ ਕੀਤੀ ਜਾਂਦੀ ਆ ਵੀ ਉਹਦੀ ਬਵੰਜਾ ਸਾਲ ਦੀ ਤਾਂ ਪਹਿਲਾਂ ਹੀ ਉਮਰ ਆ। ਪਹਿਲਾਂ ਤਾਂ ਆਪਾਂ ਇਹ ਕਵਾਂਗੇ ਵੀ ਨਾ ਤਾਂ ਉਹਨੇ ਕੁਝ ਦੇਸ਼ ਬਾਰੇ ਸੋਚੀ ਆ, ਨਾ ਕੋਈ ਉੱਧਰ ਆਪਣੇ ਪਰਿਵਾਰ ਵੀ ਕੀ ਕਹੂਗਾ, ਕਿਸੇ ਬਾਰੇ ਕੁਝ ਨਹੀਂ ਸੋਚਿਆ। ਬਵੰਜਾ ਸਾਲ ਦੀ ਉਮਰ ਬਹੁਤ ਹੋ ਜਾਂਦੀ ਆ, ਤੇ ਬਵੰਜਾ ਸਾਲ ਦੇ ਵਿੱਚ ਹੋ ਕੇ ਵੀ ਉਹ ਆਪਣੇ ਆਪ ਨੂੰ ਜੋ ਆਪਾਂ ਕਹਿ ਦਈਏ ਉੱਧਰ ਜਾ ਕੇ ਨਾਮ ਚੇਂਜ ਕਰ ਲਿਆ, Noor Hussain ਰੱਖ ਲਿਆ, ਸਰਬਜੀਤ ਤੋਂ ਕੌਰ ਸਰਬਜੀਤ ਕੌਰ ਤੋਂ Noor Hussain ਬਣ ਗਈ। ਵੱਡੀ ਗੱਲ ਇਹ ਕੀਤੀ ਜਾਂਦੀ ਹੈ, ਚਾਹੇ ਮੇਰੇ ਦੰਦ ਵੀ ਨਿਕਲ ਜਾਂਦੇ ਤਾਂ ਵੀ ਮੈਂ ਵਿਆਹ ਇੱਥੇ ਹੀ ਕਰਾਉਣਾ ਸੀ। ਹੁਣ ਉਹਦੇ ਬਈ ਚੱਲਣ ਚਾਲੇ ਤੇ ਜਿਵੇਂ ਆਪਾਂ ਪਹਿਲਾਂ ਕਹਿ ਦਈਏ ਇੱਧਰ ਆਉਣ ਨੂੰ ਰੋ ਰਹੀ ਸੀ, ਉਹਦੀਆਂ ਖਬਰਾਂ ਬਹੁਤ ਮੈਂ ਪਹਿਲਾਂ ਵੀ ਆਪਣੇ ਚੈਨਲ 'ਤੇ ਪਾਈਆਂ, ਵਾਇਰਲ ਵੀ ਹੋਈਆਂ ਵੀ ਸਰਬਜੀਤ ਕੌਰ ਇੱਕ ਜੱਥੇ ਨਾਲ ਜਾਂਦੀ ਆ ਪਾਕਿਸਤਾਨ ਦੇ ਵਿੱਚ। ਤੇ ਹੁਣ ਉੱਧਰਲੀਆਂ ਸਰਕਾਰਾਂ ਨੇ ਇੰਨਾ ਹੁਣ ਸਖਤਾਈ ਕਰਤੀ, ਪਹਿਲਾਂ ਜਾਂਚ ਹੋਊ ਪਾਸਪੋਰਟ ਦੀ, ਕਈ ਵਾਰ ਹੋਊਗੀ, ਨਾਲ ਇੱਕ ਵਾਰ ਨਹੀਂ, ਤਾਂ ਬੰਦਾ ਉੱਧਰ ਜਾਊਗਾ, ਚਾਹੇ ਜੱਥੇ ਜੱਥੇ ਦੇ ਵਿੱਚ ਜਾਈਏ ਚਾਹੇ ਜਿਵੇਂ ਵੀ ਆ, ਸਿੱਖ ਜੱਥੇ ਨਾਲ ਜਾਂਦੀ ਆ। ਪਰ ਉੱਧਰ ਜਾ ਕੇ ਜਿਹੜੀਆਂ ਬਈ ਹੁਣ ਆਪਾਂ ਇਹ ਕਰੀਏ ਉੱਧਰੋਂ ਸੀਮਾ ਹੈਦਰ ਪਾਕਿਸਤਾਨ ਦੀ ਕੁੜੀ ਹੈ ਜਿਹੜੀ, ਤੇ ਉਹ ਆਪਾਂ ਦੇਖੀਏ ਸਚਿਨ ਨਾਲ, ਤੇ ਪਰ ਇੱਧਰੋਂ ਵੀ ਉੱਧਰਲੇ ਦੇਸ਼ਾਂ ਦੇ ਵਿੱਚ ਵਗ ਜਾਂਦੀਆਂ। ਤੇ ਹੁਣ ਇਹ ਕਹਿੰਦੀ ਆ ਵੀ ਮੈਂ ਇੱਧਰ ਖੁਸ਼ ਖੁ- ਖੁਸ਼ ਰਵਾਂ, ਚਾਹੇ ਦੁੱਖ 'ਚ ਰਵਾਂ, ਚਾਹੇ ਸੁੱਖ 'ਚ ਰਵਾਂ, ਮੈਂ ਇੱਧਰ ਹੀ ਰਹਿਣਾ, ਇਹ ਸਰਬਜੀਤ ਕੌਰ ਦਾ ਕਹਿਣਾ। ਤੇ ਪਰ ਜਿਹੜੀ ਹੁਣ ਤੱਕ ਦੀ ਵੀਡੀਓ ਉਹਦੀ, ਜਿਹੜੀ ਹੁਣ ਅਸੀਂ ਨਵੀਂ ਤਸਵੀਰ ਦੇਖੀ ਆ ਉਹਦੇ ਵਕੀਲ ਦੇ ਨਾਲ ਉਹਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ, ਤੇ ਜਿਹੜਾ ਉਹ ਜਿਹੜੇ ਦੇ ਨਾਲ ਰਹਿੰਦੀ ਆ ਉੱਥੇ ਉਸ ਘਰ ਵਾਲੇ ਦੇ ਨਾਲ ਉਹਦੀਆਂ ਤਸਵੀਰਾਂ, ਉਹਨੂੰ ਮੀਡੀਆ ਨੇ ਪੁੱਛਿਆ ਵੀ ਤੁਹਾਡਾ ਹੁਣ ਕੀ ਕਹਿਣਾ, ਉਹ ਕਹਿੰਦੀ ਹੈ ਮੈਂ ਇੱਧਰ ਹੀ ਰਹਿਣਾ। ਪਹਿਲਾਂ ਆਉਣ ਦੀ ਜਿੱਦ ਲੱਗੀ ਸੀ ਵੀ ਮੈਨੂੰ ਇੰਡੀਆ 'ਚ ਲਿਆਤਾ ਜਾਵੇ ਜੀ, ਮੈਂ ਇੱਧਰ ਨਹੀਂ ਰਹਿਣਾ ਚਾਹੁੰਦੀ, ਨਹੀਂ ਰਹਿਣਾ ਚਾਹੁੰਦੀ, ਉਦੋਂ ਖਬਰਾਂ ਇਹ ਆ ਰਹੀਆਂ ਸੀ। ਪਰ ਹੁਣ ਉਹਦੀਆਂ ਖਬਰਾਂ ਇਹ ਆ ਰਹੀਆਂ ਵੀ ਸਰਬਜੀਤ ਕੌਰ Noor Hussain ਬਣ ਗਈ, ਜਿਹੜੀ ਹੁਣ ਉੱਧਰ ਹੀ ਰਹਿਣਾ ਚਾਹੁੰਦੀ ਆ। ਉੱਧਰਲੀ ਸਰਕਾਰ ਨੇ ਇਹ ਜੋ ਸਾਰੀਆਂ ਸ਼ਰਤਾਂ ਮੰਨ ਲਈਆਂ ਵੀ ਇੱਧਰ ਹੀ ਰਹੂਗੀ, ਹੁਣ ਵਾਪਸ ਨਹੀਂ ਆਊਗੀ, ਪਾਕਿਸਤਾਨ ਦੇ ਵਿੱਚ ਹੀ ਰਹਿਣਾ, ਚਾਹੇ ਸੁੱਖ 'ਚ ਰਵੇ ਚਾਹੇ ਦੁੱਖ 'ਚ ਰਵੇ। ਉਹ ਆਪਣੇ ਬੰਨੀ ਇਹ ਮੀਡੀਆ ਦੇ ਵਿੱਚ ਆ ਕੇ ਉਹਨੇ ਕਹਿ ਤਾ ਵੀ ਮੈਂ ਜਿਹੜਾ ਕਿ ਬਵੰਜਾ ਸਾਲ ਦੀ ਉਹਦੀ ਉਮਰ ਹੋ ਚੁੱਕੀ ਆ, ਸਿੱਖ ਜਥੇ ਨਾਲ ਉਹ ਪਾਕਿਸਤਾਨ 'ਚ ਗਈ ਸੀ, ਉਦੋਂ ਬਾਅਦ ਉੱਥੇ ਮੋਹ ਪ੍ਰੇਮ ਪੈ ਜਾਂਦਾ ਅਤੇ ਜਿਹੜਾ ਉਹ ਸ਼ਖਸ ਆ ਉਹਦੇ ਨਾਲ ਤਸਵੀਰਾਂ ਅਤੇ ਇਹਦੇ ਵਕੀਲ ਨਾਲ ਤਸਵੀਰਾਂ ਦਿਖਾਈਆਂ ਜਾ ਰਹੀਆਂ। ਅਤੇ Noor Hussain ਜਿਹੜੀ ਹੁਣ ਸਰਬਜੀਤ ਕੌਰ ਆ, ਅਤੇ ਇਹਦੇ ਬੰਨੀਓ ਹੁਣ ਇਹ ਕਿਹਾ ਜਾਂਦਾ ਵੀ ਮੈਂ ਇੱਧਰ ਹੀ ਰਹਿਣਾ ਪਾਕਿਸਤਾਨ ਦੇ ਵਿੱਚ। ਤਾਂ ਹੁਣ ਜਿਹੜੇ ਲੋਕ ਸਾਡੇ ਇੱਧਰੋਂ ਘੁੰਮਣ ਜਾਂਦੇ ਆ ਬਾਰਡਰਾਂ 'ਤੇ, ਪਾਕਿਸਤਾਨ ਦੇ ਬਾਰਡਰ 'ਤੇ, ਉੱਧਰੋਂ ਇੰਡੀਆ 'ਤੇ ਆ ਜਾਂਦੇ ਆ, ਇਹ ਉੱਧਰੋਂ ਉੱਧਰ ਹੀ ਕੋਈ ਨਾ ਕੋਈ ਕਿਵੇਂ ਨਾ ਕਿਵੇਂ ਕੰਟੈਕਟ ਹੋ ਜਾਂਦਾ ਜਾਂ ਫੋਨਾਂ ਰਾਹੀਂ, ਬਾਅਦ ਦੇ ਵਿੱਚ ਇਹ ਕਹਾਣੀਆਂ ਅੱਗੇ ਵਧ ਜਾਂਦੀਆਂ, ਕੋਈ ਨਿਭਾ ਜਾਂਦਾ, ਕੋਈ ਕਿਵੇਂ ਕੁਝ ਹੋ ਜਾਂਦਾ, ਕੋਈ ਕਿਵੇਂ ਹੋ ਜਾਂਦਾ। ਹੁਣ ਸਰਬਜੀਤ ਕੌਰ ਆ ਜਿਹੜੀ, ਤਾਂ ਇਹਦੀਆਂ ਵੀਡੀਓ ਹੁਣ ਤੇਜ਼ੀ ਨਾਲ ਵਾਇਰਲ ਹੋ ਰਹੀਆਂ, ਜਿਹੜੀ ਪੰਜ ਮਿੰਟ ਪਹਿਲਾਂ ਅਸੀਂ ਹੁਣੀ ਖਬਰ ਸੁਣੀ ਸੀ, ਤਾਂ ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਜਿਹੜੀ ਹੁਣ ਸਰਬਜੀਤ ਕੌਰ ਆ ਪਾਕਿਸਤਾਨ ਦੇ ਵਿੱਚ ਗਈ ਹੈ, ਇਹਦੇ ਬਾਰੇ ਤੁਹਾਡਾ ਕੀ ਕਹਿਣਾ? ਪਰ ਬਵੰਜਾ ਸਾਲ ਦੀ ਉਮਰ ਦੇ ਵਿੱਚ ਅੱਜ ਉਹਨੂੰ ਆਸ਼ਕੀ ਯਾਦ ਆ ਗਈ, ਕਿਉਂਕਿ ਆਪਾਂ ਇਹ ਕਵਾਂਗੇ ਕਲਯੁੱਗ ਦਾ ਦੌਰ, ਕਲਯੁੱਗ ਦਾ ਪਹਿਰਾ ਚੱਲੀ ਜਾਂਦਾ ਤੇ ਬਈ ਸਾਰੀਆਂ ਖਬਰਾਂ ਇਹੋ ਜਿਹੀਆਂ ਆ ਰਹੀਆਂ। ਕੱਲ੍ਹ ਜਿਹੜੀ ਮੈਂ ਵੀਡੀਓ ਅਪਲੋਡ ਕੀਤੀ ਸੀ ਕਾਲਜ ਦੇ ਵਿੱਚ, ਉਸ ਮੁੰਡੇ ਨੇ ਪਹਿਲਾਂ ਕੁੜੀ ਦੇ ਗੋਲੀ ਮਾਰੀ, ਬਾਅਦ ਦੇ ਵਿੱਚ ਆਪਦੇ ਮਾਰੀ ਅਤੇ ਦੋਨੇ ਪਰਿਵਾਰ ਬਈ ਉੱਜੜ ਗਏ, ਕਿਉਂਕਿ ਉਹ ਕਹਿੰਦੇ ਆ ਵੀ ਸਾਡੇ ਮੁੰਡੇ ਦੀ ਗਲਤੀ ਨਹੀਂ ਸੀ, ਇਸ ਕੁੜੀ ਦੀ ਆ। ਕੁੜੀ ਵਾਲੇ ਕਹਿੰਦੇ ਸੀ ਮੁੰਡੇ ਦੀ ਗਲਤੀ ਨਹੀਂ, ਇਹ ਕੁੜੀ ਦੀ ਆ। ਮੁੰਡੇ ਵਾਲੇ ਕਹਿੰਦੇ ਇਹ ਕੁੜੀ ਦੀ ਗਲਤੀ। ਇਹ ਦੋਨੇ ਪਰਿਵਾਰਾਂ ਦੀ ਕੱਲ੍ਹ ਮੈਂ ਵੀਡੀਓ ਜੋ ਸਾਰੀ ਅਪਲੋਡ ਕੀਤੀ ਹੈ ਕੱਲ੍ਹ, ਅਤੇ ਸਾਰੀ ਗੱਲਬਾਤ ਲੋਕਾਂ ਨਾਲ ਸਾਂਝੀ ਕੀਤੀ ਆ ਵੀ ਪੰਜਾਬ ਦੇ ਵਿੱਚ ਪੰਜਾਬ ਪਤਾ ਨਹੀਂ ਹੋ ਕਿੱਧਰ ਨੂੰ ਗਿਆ। ਅਤੇ ਜੇ ਗੱਲ ਕਰੀਏ ਹੁਣ ਯੂਟਿਊਬਰਾਂ ਦੀ, ਆ ਪਿੱਛੇ ਜੇ ਇੱਕ ਜਸਵੀਰ ਯੂਟਿਊਬਰ, ਉਹਦੇ 'ਤੇ ਕੇਸ ਪੈ ਗਿਆ ਸੀ, ਪਾਕਿਸਤਾਨ ਦੇ ਵਿੱਚ ਫੋਟੋਆਂ ਖਿਚਾ ਲਈਆਂ ਸੀ। ਫਿਰ ਇੱਧਰੋਂ ਕੁੜੀਆਂ ਜਾਂਦੀਆਂ, ਉੱਧਰੋਂ ਸਚਿਨ ਜਿਹੜਾ ਇੱਧਰੋਂ ਇੰਡੀਆ ਦਾ ਮੁੰਡਾ, ਉੱਧਰੋਂ ਸੀਮਾ ਹੈਦਰ ਆ ਗਈ। ਇਸ ਗੱਲਾਂ ਨੂੰ ਲੈ ਕੇ ਪਤਾ ਨਹੀਂ ਇਹੋ ਜਿਹੇ ਕਿੰਨੇ ਕੁ ਹਜੇ ਹੋਰ ਵੀਡੀਓ ਸੁਣਨੀਆਂ ਬਾਕੀ ਆ। ਇਹ ਸਰਬਜੀਤ ਕੌਰ ਤਾਂ ਬਵੰਜਾ ਸਾਲ ਦੀ ਸੀ, ਅੱਧੀ ਉਮਰ ਤਾਂ ਉਹਦੀ ਲੰਘ ਚੁੱਕੀ, ਅੱਧੀ ਤੋਂ ਵੱਧ ਲੰਘ ਗਈ। ਦੇਖਣਾ ਹੁਣ ਇਹ ਬਣਦਾ ਵੀ ਹੁਣ ਸਰਬਜੀਤ ਕੌਰ ਨੂੰ ਉੱਧਰਲੀ ਸਰਕਾਰਾਂ ਨੇ ਮੰਨ ਲਿਆ ਵੀ ਉੱਧਰ ਹੀ ਰਹਿਣਾ ਚਾਹੁੰਦੀ ਆ ਉਹ, ਵੀ ਪੰਜਾਬ ਦੇ ਵਿੱਚ ਇਹੋ ਜਿਹੀਆਂ ਖਬਰਾਂ, ਕੋਈ ਕਿਸੇ ਨੂੰ ਮਾਰ, ਕ੍ਰਾਈਮ ਇੰਨਾ ਵੱਧ ਰਿਹਾ, ਕੋਈ ਕਿਸੇ ਨੂੰ ਮਾਰ ਦਿੰਦਾ, ਕੋਈ ਕਿਸੇ ਦਾ ਕਤਲ ਕਰਦਾ, ਪਿਓ ਪੁੱਤ ਨੂੰ ਮਾਰੀ ਜਾਂਦਾ, ਪੁੱਤ ਪਿਓ ਨੂੰ, ਮਾਂ ਪੁੱਤ ਨੂੰ ਅਤੇ ਪੁੱਤ ਮਾਂ ਨੂੰ ਮਾਰੀ ਜਾਂਦਾ। ਇਹੋ ਜਿਹੀਆਂ ਖਬਰਾਂ ਸੁਣ ਸੁਣ ਕੇ ਦਿਮਾਗ ਖਰਾਬ ਹੋ ਰਿਹਾ। ਅਤੇ ਪਰ ਜਿਹੜੀ ਹੁਣ ਸਰਬਜੀਤ ਕੌਰ ਆ, ਜਿਹੜੀ Noor Hussain ਬਣ ਚੁੱਕੀ, ਪਾਕਿਸਤਾਨ 'ਚ ਪਹੁੰਚ ਗਈ, ਉਹਦਾ ਬਿਆਨ ਹੁਣ ਇਹੀ ਆ ਰਿਹਾ ਵੀ ਮੈਂ ਤਾਂ ਇੱਧਰ ਹੀ ਰਹਿਣਾ, ਚਾਹੇ ਮੈਂ ਦੁੱਖ 'ਚ ਰਵਾਂ ਚਾਹੇ ਸੁੱਖ 'ਚ ਰਵਾਂ, ਮੈਂ ਇੱਧਰ ਹੀ ਰਹਿਣਾ। ਇਹ ਸਰਬਜੀਤ ਕੌਰ ਦਾ ਕਹਿਣਾ। ਅਤੇ ਜਿਹੜੀ ਹੁਣ ਤੱਕ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਮਿਲਦੇ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਧੰਨਵਾਦ।